Star Asia ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਸਮੇਂ ਦੀ ਇੱਕ ਬਹੁਤ ਹੀ ਖਾਸ ਖਬਰ ਲੈ ਕੇ ਆਇਆ ਹਾਂ। Congress ਦੇ ਉੱਘੇ ਨੇਤਾ ਸਰਦਾਰ Partap Singh Bajwa ਜੀ ਨੇ ਅੱਜ ਇੱਕ ਅਹਿਮ ਕਾਨਫਰੰਸ ਕੀਤੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ Partap Singh Bajwa ਨੇ ਅਨੇਕਾਂ ਸਵਾਲਾਂ ਦੇ ਜਵਾਬ ਦਿੱਤੇ। ਉਹਨਾਂ ਨੇ punjab ਦੀ ਮੌਜੂਦਾ ਸਰਕਾਰ, aam Aadmi party ਤੇ ਹੋਰ ਵਿਰੋਧੀ ਪਾਰਟੀਆਂ ਨੂੰ ਰੱਜ ਕੇ ਰਗੜੇ ਲਾਏ ਤੇ ਗੰਭੀਰ ਦੋਸ਼ਾਂ ਦੇ ਇਲਜ਼ਾਮ ਵੀ ਲਗਾਏ ਨੇ। ਸੋ ਉਹਨਾਂ ਨੇ ਆਪਣੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੀ ਸਵਾਲ ਉਹਨਾਂ ਨੂੰ ਪੁੱਛੇ ਗਏ ਤੇ ਉਹਨਾਂ ਨੇ ਕੀ ਜਵਾਬ ਦਿੱਤੇ, ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਉਹਨਾਂ ਦੀ ਇਹ ਪ੍ਰੈਸ ਕਾਨਫਰੰਸ।
ਅ, ਬਾਜਵਾ ਸਾਹਿਬ, ਜਾਣਕਾਰੀ ਦਿਓ, ਕੱਲ ਜਿਹੜਾ ਹੈ, ਅ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਪੰਜ ਸਾਲ ਵਾਸਤੇ ਬਾਹਰ ਦਾ ਰਸਤਾ ਦਿਖਾਇਆ ਪਾਰਟੀ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਉਹ ਗੱਲ ਇਸ ਤਰ੍ਹਾਂ ਕਿ ਇੰਟਰਨਲ ਮੈਟਰ ਹੈ aam Aadmi party the, but Kunwar Vijay Pratap Singh ji ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਡੀਅਨ ਨੈਸ਼ਨਲ Congress, ਤੇ ਵਿਸ਼ੇਸ਼ ਤੌਰ ਮੈਂ as a leader of the opposition ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ ਅਤੇ ਮੈਂ ਇਹ ਸਮਝਦਾ ਕਿ ਜੋ kejriwal ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ, ਬਹੁਤ ਵੱਡਾ ਧੱਕਾ ਉਹਨਾਂ ਨਾਲ ਹੋਇਆ। ਜੇ ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀਏ, ਇਹਨਾਂ ਨੂੰ as a poster boy Aam Aadmi Party ਲੈ ਕੇ ਆਈ ਸੀ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ, ਸੂਤਰਾਂ ਨੂੰ ਮੈਨੂੰ ਪਤਾ ਹੈ, ਰਿਲਾਇਬਲ ਸੋਰਸਸ ਤੋਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ, ਕਿਉਂਕਿ kejriwal ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋਲ ਕਰਾਣਾ ਹੈ ਕਿ ਜਿਹੜਾ ਬਹਿਬਲ ਕਲਾਂ, ਬਰਗਾੜੀ ਤੇ ਬਹਿਬਲ ਕਲਾਂ ਦੇ ਕੇਸਿਸ ਨੇ, ਉਹਦੇ ਵਿੱਚ ਸਿੱਟ ਦੇ ਇਹ ਮੈਂਬਰ ਸਨ। ਉਹਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਹੀ ਨਹੀਂ ਲੱਗਣਾ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ ਜਾਂ ਓਨੈਸਟ ਪਾਰਟੀ, ਇਮਾਨਦਾਰ ਜਮਾਤ ਆਏਗੀ, ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਦਿਨ ਲਾਗੂ ਕਰ ਦੇਣੀ। ਤੇ ਬਰਗਾੜੀ ਤੇ ਬਹਿਬਲ ਕਲਾਂ ਦੇ ਜਿਹੜੇ ਇਸ਼ੂਜ਼ ਨੇ, ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂੰਹਦੇ ਨੇ, ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ, ਹਰ ਪੰਜਾਬੀ ਦੀ ਗੱਲ ਕਰਦਾ, ਕਿਉਂਕਿ ਹਰ punjab 'ਚ ਰਹਿਣ ਵਾਲਾ ਹਰ ਪੰਜਾਬੀ, ਭਾਵੇਂ ਸਾਡੇ ਹਿੰਦੂ ਵੀਰ ਨੇ, ਭਾਵੇਂ ਇੱਥੋਂ ਦੇ ਕ੍ਰਿਸਚਨ ਭਾਈਚਾਰਾ, ਭਾਵੇਂ ਮੁਸਲਿਮ ਭਰਾ ਨੇ, ਭਾਵੇਂ ਬੋਧ ਨੇ, ਭਾਵੇਂ ਜੈਨ ਨੇ, ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਅਕੀਦਤ ਰੱਖਦੇ।
ਉਹ ਵੀ ਸਾਰੇ ਚਾਹੁੰਦੇ ਸੀ ਕਿ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਉਣ ਵਾਲੇ ਜਿਹੜੇ ਦੋਸ਼ੀ ਨੇ, ਜੇ punjab ਵਿੱਚ ਉਹ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ? ਸੋ ਮੈਂ ਸਮਝਦਾ ਕਿ ਵੱਡਾ ਧੋਖਾ ਹੋਇਆ। ਕਹਿ ਕੇ ਥੱਕ ਗਏ। ਮੈਂ ਲੀਡਰ ਆਫ the opposition ਆ, ਜੇ ਰਿਕਾਰਡ ਕੱਢ ਕੇ ਵੇਖੋ, ਦੋ ਤਿੰਨ ਦਫਾ ਮੈਂ ਖੁਦ ਉੱਠ ਕੇ ਸਾ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਸਪੀਕਰ ਸਾਹਿਬ, ਤੁਹਾਡਾ ਹਲਕਾ ਵੀ ਉਹ ਹੈ ਜਿੱਥੇ ਸਾਰਿਆਂ ਨਾਲੋਂ ਪਹਿਲੇ ਇਹਦਾ ਉੱਥੇ ਸ਼ੁਰੂਆਤ ਹੋਈ ਸੀ, ਬਰਗਾੜੀ, ਬਹਿਬਲ ਕਲਾਂ ਤੇ ਕੋਟਕਪੂਰੇ ਦੀ ਫਾਇਰਿੰਗ ਹੋਈ ਸੀ, ਐਪੀ ਸੈਂਟਰ ਉਹ ਹੈ। ਤੁਸੀਂ ਖੁਦ ਜਾ ਕੇ ਵਾਅਦੇ ਕਰਦੇ ਰਹੇ ਹੋ, ਘੱਟ ਤੋਂ ਘੱਟ ਕੁੰਵਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਤੇ ਦੇ ਦਿਓ। ਉਹ ਕਹਿੰਦਾ ਸੀ ਮੈਨੂੰ ਦਸ ਮਿੰਟ ਦਾ ਟਾਈਮ ਵਿਧਾਨ ਸਭਾ 'ਚ ਦਿੱਤਾ ਜਾਏ, ਮੈਂ ਗੱਲ ਕਰਾਂ। ਇਹਨਾਂ ਨੇ ਉਹਨਾਂ ਨੂੰ ਵਕਤ ਨਹੀਂ ਦਿੱਤਾ। ਫਿਰ ਡਰੱਗਸ ਦੇ ਇਸ਼ੂ ਤੇ ਇਹਨਾਂ ਕਿਹਾ ਜਿੰਨੀ ਕੁੰਵਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ। ਹੁਣ ਤੁਸੀਂ ਵੇਖੋ, ਕੁੰਵਰ ਵਿਜੇ ਪ੍ਰਤਾਪ ਪਾਰਟੀ ਚੋਂ ਪੰਜ ਸਾਲ ਵਾਸਤੇ ਕੱਢ ਦਿੱਤਾ, ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਸੁੱਟਣੀ ਸੀ। kejriwal ਸਾਹਿਬ ਤੇ ਆਪ ਆਦਮੀ ਸਾਰੀ ਤੇ ਜਿਹੜਾ Bhagwant maan ਹੈ, ਇਹ ਟੋਟਲ punjab ਦੇ ਲੋਕਾਂ ਨਾਲ ਧੋਖਾ ਕਰ ਰਹੇ ਨੇ, ਥ੍ਰੈਟਿਕਸ ਕਰ ਰਹੇ ਨੇ, ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜ੍ਹ ਪਾ ਰਹੀ। ਹਾਂਜੀ,
ਅਹ ਬਾਜਵਾ ਸਾਹਿਬ, ਪਿਛਲੇ ਦਿਨੀ ਜਿਮਨੀ ਚੁਣਾਵ ਹੋਇਆ ਲੁਧਿਆਣਾ ਦਾ। ਅਹ ਬੈਂਸ ਸਾਹਿਬ ਦੀ ਜਿਹੜੀ ਸਟੇਟਮੈਂਟ ਆ ਗਈ ਹੈ, ਕੁਝ ਕਾਫੀ ਚੈਨਲਾਂ ਦੇ ਉੱਤੇ ਉਹਨੇ ਦੇਖੀ ਹੈ ਕਿ ਆਸ਼ੂ ਜੀ ਨੇ ਉਹਨਾਂ ਦਾ ਹੰਕਾਰ ਮਰ ਗਿਆ। ਤੁਸੀਂ ਕਿਵੇਂ ਦੇਖਦੇ ਹੋ?
ਮੇਰੀ ਬੇਨਤੀ ਇਸ ਤਰ੍ਹਾਂ ਹੈ, ਆਪਣੀ ਪਾਰਟੀ ਦੀ ਕਿਸੇ ਮੈਟਰ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਹਾਂਜੀ, ਅਗਲੀ ਗੱਲ।
ਨਸ਼ਾ ਤਸਕਰ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਇੱਕ ਗੱਲ ਕਲੀਅਰ ਕੀਤੀ ਸਾਫ਼ ਤੌਰ, ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਭਾਵੇਂ ਪੁਲਿਸ ਦਾ ਅਫਸਰ ਹੋਏ, ਭਾਵੇਂ ਕੋਈ ਬਿਊਰੋਕਰੈਟ ਹੋਏ, ਭਾਵੇਂ ਕੋਈ ਡਰੱਗਸ ਦਾ ਸਮਗਲਰ ਹੋਏ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਟ ਇੱਕ ਚੀਜ਼ ਹੈ, ਪੋਲੀਟੀਕਲੀ ਮੋਟੀਵੇਟਡ ਨਾ ਹੋ। ਸਾਢੇ ਤਿੰਨ ਸਾਲ ਤੇ ਤੁਸੀਂ ਸੁੱਤੇ ਰਹੇ, ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਸੁੱਟੀਏ। ਦੇਖੋ, ਤੁਸੀਂ ਕੋਈ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ, ਜੇ ਛੱਬੀ ਜਨਵਰੀ ਹੈ ਤੇ Bhagwant maan ਕਹਿੰਦਾ ਸੀ ਪੰਦਰਾਂ ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ। ਜੇ ਪੰਦਰਾਂ ਅਗਸਤ ਨੂੰ ਆਇਆ ਤੇ ਅਗਲੀ ਛੱਬੀ ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ kejriwal ਨੇ, ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ ਚਾਰ ਮਹੀਨਿਆਂ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ kejriwal ਨੂੰ ਇਹ ਸਵਾਲ ਕਰਨਾ ਚਾਹੁੰ, kejriwal ਸਾਹਿਬ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ? ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਇਸੇ ਆਦਮੀ ਤੋਂ। ਚਲੋ, ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ ਹੈ, ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰ ਹੋਈ Congress ਦੀ ਸਰਕਾਰ ਤੋਂ ਸੀ। ਬਟ ਸਾਨੂੰ ਇਹ ਖਦਸ਼ਾ ਹੈ ਕਿ ਫਿਰ ਡਰਾਮਾ ਹੀ ਹੋ ਰਿਹਾ। ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕਰਪਸ਼ਨ ਦਾ ਜਾਂ ਡਰੱਗਸ ਦੇ ਕੇਸਿਸ ਨੇ, ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ, punjab ਦੀ ਪੁਲਿਸ, ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਤੇ। ਤੁਸੀਂ ਆਪੇ ਤੁਸੀਂ ਵੇਖੋ, ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ, ਜਿਹੜੀ ਪੁਲਿਸ ਰਾਜਜੀਤ ਸਿੰਘ ਏਆਈਜੀ ਨੂੰ, ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ, ਉਹਨੂੰ ਖੁਦ ਭਜਾ ਸਕਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ, ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮੰਗਾ ਸਕਦੀ ਹੈ, ਇਸ ਗਵਰਨਮੈਂਟ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ? ਮੈਂ ਇੱਥੇ ਇੱਕ ਭਗਵੰਤ ਨੂੰ ਤੇ kejriwal ਨੂੰ ਇੱਥੋਂ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ ਤੇ ਨਹੀਂ ਤੇ punjab ਦੇ ਵਿੱਚੋਂ ਬੋਰੀ ਬਿਸਤਰਾ ਚੁੱਕੋ ਤੇ ਭੱਜਣ ਵਾਲੇ ਬਣੋ। ਹਾਂਜੀ, ਅਗਲੀ ਗੱਲ। ਹੁਣ ਅਗਲਾ ਸਵਾਲ ਜੀ ਕੋਈ ਤੁਹਾਡੇ ਚੋਂ ਹੋਰ ਕਿਸੇ ਨੂੰ।
ਬਾਜਵਾ ਸਾਹਿਬ, ਅਹ, ਜੇ ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਵੋਟ ਬੈਂਕ ਬਹੁਤ ਅਪ ਸੀਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ। ਕਿਸੇ ਟਾਈਮ ਦੇ ਉੱਤੇ ਇਹਨਾਂ ਨੂੰ ਇਹ ਕਿਹਾ ਜਾਂਦਾ ਸੀਗਾ ਵੀ punjab ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਬੈਂਕ ਇਹਨਾਂ ਦਾ, ਇਹਨਾਂ ਚਾਈਨਾ ਤੱਕ ਵੀ ਅਹ, ਕਿਤੇ ਮੈਂ ਸੁਣਿਆ ਸੀਗਾ। ਤੇ ਇਹਨੂੰ ਕਿਵੇਂ ਦੇਖਦੇ ਹੋ ਵੀ ਕਿਉਂਕਿ ਹੁਣ ਜ਼ਮਾਨਤਾਂ ਜ਼ਬਤ ਹੋ ਗਈਆਂ?
ਦੇਖੋ, ਗੱਲ ਇਸ ਤਰ੍ਹਾਂ ਹੈ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ। It was representative of the Sikhs. ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ, ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਗਿਆ। ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ, ਉਹਨਾਂ ਨੇ, ਬਾਦਲ ਸਾਹਿਬ ਸੀਨੀਅਰ ਨੇ ਹਿਸਾਬ ਲਾ ਲਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਂ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ। ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ, ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ, ਇੱਕ ਪੰਜਾਬੀ ਜਮਾਤ ਬਣ ਗਈ। ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ, ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ। ਅਸੀਂ ਮੰਨਦੇ ਹਾਂ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ, ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ, ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਬੋਧ ਕੀਤੀ। Congress ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ, ਇਹਨਾਂ ਨੇ ਕੀਤੀ। ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ, ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਅਲਾਈਅੰਸ ਬਣਾਈ, ਉਹਨਾਂ ਕੋਲ ਵੋਟਾਂ ਲਈਆਂ, ਇੱਕ ਇਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਿੱਤੇ। ਜਦੋਂ ਪਰਦਾਫਾਸ਼ ਹੋਇਆ, ਲੋਕਾਂ ਵਿੱਚ ਸਮਝ ਆਈ ਕਿ ਜਿਹੜੀ ਦੋਹਰੀ ਵਾਰ ਇਹ ਦੋ ਹਜ਼ਾਰ ਬਾਰਾਂ ਜਿੱਤੇ ਨੇ, ਉਹਦੇ ਫੈਕਟਰ ਕੀ ਨੇ। ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇਂਸਟ ਚੱਲਦੀ ਹੈ, ਤੋ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਥ ਉੱਠਣਾ ਸ਼ੁਰੂ ਹੋ ਗਿਆ। ਅੱਜ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ, ਕਿਸੇ ਨੂੰ ਅਕਾਲੀ ਲੀਡਰਸ਼ਿਪ ਤੇ ਫੇਥ ਹੀ ਨਹੀਂ, ਬਾਕੀਆਂ ਨੂੰ ਤੇ ਛੱਡ ਲਓ, ਕਿਸੇ ਸਿੱਖ ਨੂੰ ਫੇਥ ਹੈ ਨਹੀਂ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਜਿਹੜੇ, ਉਹਨਾਂ ਵਿੱਚ ਇੰਨੀ ਭਾਰੀ ਮਦਾਖਲਤ ਕੀਤੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਸਿੱਖ ਮੈਜੋਰਿਟੀ ਸੂਬੇ ਵਿੱਚ ਜੇ ਇੱਥੇ ਧਰਮ ਪਰਿਵਰਤਨ ਹੋ ਰਿਹਾ, ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ, ਤੇ ਇਸ ਤੋਂ ਵੱਡੀ ਖਤਰੇ ਦੀ ਘੰਟੀ ਕੀ ਹੋ ਸਕਦੀ ਕਿ ਜਿਹੜੇ ਜਿਹੜਾ ਤੁਹਾਡਾ ਇੱਕ ਮੈਜੋਰਿਟੀ ਸੂਬਾ ਹੋਏ, ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ, ਉਹਦਾ ਮਤਲਬ ਤੁਹਾਡੇ ਇੰਸਟੀਟਿਊਸ਼ਨ ਜਿਹੜੇ ਧਾਰਮਿਕ ਇੰਸਟੀਟਿਊਸ਼ਨ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ, ਮੀਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ, ਮਾਲੀ ਤੌਰ ਤੇ ਮਦਦ ਕਰਨੀ, ਸਕੂਲਾਂ ਵਿੱਚ ਮਦਦ ਕਰਨੀ ਸੀ, ਹਸਪੀਟਲ 'ਚ ਮਦਦ ਕਰਨੀ ਸੀ, ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ, ਜਿਸ ਤਰ੍ਹਾਂ ਦੂਜੇ ਕਰਦੇ, ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲੀਟੀਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ, ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ। ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢਹਿੰਦਾ ਚੌਥੇ ਨੰਬਰ ਤੇ ਪਹੁੰਚ ਗਿਆ। ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ, ਉਹਦੇ ਵਿੱਚ ਅਕਾਲੀ ਦਲ ਪੂਅਰ ਫੋਰਥ, ਤੋਂ ਇਹਨਾਂ ਦੀ ਐਗਜ਼ਿਸਟੈਂਸ ਖਤਮ ਹੋ ਗਈ ਤੇ ਨਾ ਹੀ ਮੈਨੂੰ ਜਾਪਦਾ ਜਲਦੀ 'ਚ ਬਣਨੀ। ਜਦੋਂ ਤੁਸੀਂ ਗੁਰੂ ਘਰ ਨਾਲ ਮੱਥਾ ਲਾਓਗੇ, ਆਲਮਾਈਟੀ ਨਾਲ ਲਾਓਗੇ, ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ। ਠੀਕ ਹੈ
ਸਰ, ਪੰਜਾਬ ਸੇ ਚੜ ਰਿਹਾ ਕਰਜ਼ੇ ਨੂੰ ਲੈ ਕੇ ਇੱਕ ਵਾਰ ਦੱਸੋ।
ਹਾਂਜੀ
ਪੰਜਾਬ ਸੇ ਚੜ ਰਿਹਾ ਕਰਜ਼ੇ ਨੂੰ ਲੈ ਕੇ ਕੀ ਕਹੋਗੇ?
ਹਾਂਜੀ
ਪੰਜਾਬ ਸੇ ਚੜ ਰਿਹਾ ਕਰਜ਼ੇ ਨੂੰ ਲੈ ਕੇ ਕੀ ਕਹੋਗੇ ਸਰਕਾਰ ਨੂੰ?
ਨਹੀਂ, ਮੈਂ ਤੁਹਾਨੂੰ ਮੈਂ ਇਹ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਹੈ kejriwal ਸਾਹਿਬ, ਜਦੋਂ kejriwal ਸਾਹਿਬ ਪੰਜਾਬ 'ਚ ਅਖੀਰਲੇ ਫੇਜ਼ 'ਚ ਆਏ, ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ, kejriwal ਸਾਹਿਬ ਢਾਈ ਲੱਖ ਕਰੋੜ ਦਾ ਪਚੱਤਰ ਸਾਲਾਂ 'ਚ ਕਰਜ਼ਾ ਹੋ ਗਿਆ, ਤੁਹਾਡੇ ਕੋਲ ਤਰੱਕੀ ਵਾਸਤੇ, ਤੁਹਾਡੇ ਡਿਵੈਲਪਮੈਂਟ ਵਾਸਤੇ ਤੇ ਸਾਡੇ ਕੋਲ ਪੈਸਾ ਹੈ ਨਹੀਂ, ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ, ਤੁਸੀਂ ਕਹਿੰਦੇ ਹੋ Congress ਨੂੰ ਵੀ ਛੱਡੋ, ਅਕਾਲੀ ਦਲ ਭਾਜਪਾ ਨੂੰ ਵੀ ਛੱਡੋ, ਤੇ ਤੁਹਾਨੂੰ ਅਸੀਂ ਅਪਣਾਈਏ, ਦੱਸੋ ਕਿ ਪੈਸੇ ਕਿੱਥੋਂ ਆਉਣਗੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ? kejriwal ਸਾਹਿਬ ਦੇ ਮੈਂ ਤੁਹਾਨੂੰ ਸਟੇਟਮੈਂਟ ਦੱਸਦਾ, ਉਹ ਕਹਿਣ ਲੱਗੇ ਮੈਂ ਰੈਵਨਿਊ ਅਫਸਰ ਰਿਹਾ ਇੰਡੀਅਨ ਰੈਵਨਿਊ ਸਰਵਿਸਿਜ਼ ਚ, ਸੀਨੀਅਰ ਮੋਸਟ ਇਨਕਮ ਟੈਕਸ ਦਾ ਮੈਂ ਅਫਸਰ ਸੀ, ਮੇਰੀ ਜੇ ਫੋਰਟੇ ਹੈ, ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟੀਜ਼ ਹੈ, ਉਹ ਇਸੇ ਗੱਲ 'ਚ ਹੈ ਕਿ ਰੈਵਨਿਊ ਰਿਸੋਰਸਸ ਕਿਸ ਤਰ੍ਹਾਂ ਲੈ ਕੇ ਆਣੇ। ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰ ਤੇ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ। kejriwal ਸਾਹਿਬ ਕਹਿੰਦੇ ਤੇ ਚਾਲੀ ਪਰਸੈਂਟ ਇਹਦੇ ਵਿੱਚ ਚੋਰੀ ਚੱਲਦੀ, ਕਮਿਸ਼ਨ ਚੱਲਦੀ, ਡਾਕਾ ਚੱਲਦਾ। ਚਲੋ ਚਾਲੀ ਛੱਡ ਲਓ, ਕਹਿੰਦੇ ਮੈਂ ਘੱਟ ਤੋਂ ਘੱਟ ਵੀਹ ਪਰਸੈਂਟ ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ, ਚੋਰੀ ਬੰਦ ਕਰਕੇ, ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ ਚੌਂਤੀ ਹਜ਼ਾਰ ਕਰੋੜ ਰੁਪਈਆ ਦਊਂਗਾ। ਵੀਹ ਪਰਸੈਂਟ ਦਾ ਮਤਲਬ ਹੋਇਆ ਇੱਕ ਲੱਖ ਸੱਤਰ ਹਜ਼ਾਰ ਦਾ ਚੌਂਤੀ ਹਜ਼ਾਰ। ਦੂਜਾ ਉਹਨਾਂ ਨੇ ਕਿਹਾ ਵੀਹ ਹਜ਼ਾਰ ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ।
ਮੈਂ ਵੀਹ ਹਜ਼ਾਰ ਕਰੋੜ ਸਾਲਾਨਾ ਦਿਆ ਕਰੂੰਗਾ। ਤਾਂ ਉਹਨਾਂ ਕਿਹਾ ਚੌਂਤੀ ਤੇ ਵੀਹ, ਚੁਰੰਜਾ ਹਜ਼ਾਰ ਕੱਲਾ ਹੀ ਬੜਾ, ਹੋਰ ਮੈਂ ਨਾ ਮੈਂ ਕਰਜ਼ਾ ਲਵਾਂ। ਇਹ ਵੀ ਨਾਲ ਕੀ ਇੱਕ ਰੁਪਿਆ ਅਸੀਂ ਕਰਜ਼ਾ ਨਹੀਂ ਲਾਂਗੇ। ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ ਪੰਜਾਂ ਸਾਲਾਂ 'ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਵਾਂ। ਜੇ ਨਾ ਮੁਕਤ ਹੋ ਸਕਿਆ, ਮੈਂ ਘੱਟ ਤੋਂ ਘੱਟ ਅੱਧ ਪਚੱਧ ਤੱਕ ਪਹੁੰਚਾ ਦੂੰ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾ। ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ the opposition, ਸਾਨੂੰ ਸਾਲ ਦਾ ਆ ਰਿਹਾ ਦੋ ਸੌ ਸੱਤਰ ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ ਤਿੰਨ ਸਾਲ ਦੋ ਸੌ ਸੱਤਰ। ਤਾਂ ਮੈਂ ਪੁੱਛਣਾ ਚਾਹਨਾ, ਉੱਨੀ ਹਜ਼ਾਰ ਸੱਤ ਸੌ ਸੱਤਰ ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆ ਜਿਹੜੇ ਨੇ kejriwal ਸਾਹਿਬ ਕਿ ਉੱਨੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਕਿੱਥੇ ਗਿਆ? ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ। ਤੁਸੀਂ ਆਪ ਮੰਨਿਆ ਕਿ ਮੈਂ ਇਹ ਦਊਂਗਾ। ਚੌਂਤੀ ਹਜ਼ਾਰ ਕਰੋੜ ਤਾਂ ਅਜੇ ਤੱਕ ਤਿੰਨਾਂ ਸਾਲਾਂ 'ਚ ਇੱਕ ਲੱਖ ਇੱਕ ਹਜ਼ਾਰ ਕਰੋੜ ਰੁਪਈਆ ਬਣਦਾ ਸੀ, ਇੱਕ ਰੁਪਈਆ ਨਹੀਂ ਆਇਆ ਪੰਜਾਬ 'ਚੋਂ, ਕਿੱਥੇ ਗਿਆ ਪੈਸਾ ਜੀ? ਹੁਣ ਕਰਜ਼ੇ ਦੀ ਗੱਲ ਦੱਸਣ ਲੱਗਾ। ਜਿਹੜਾ ਕਰਜ਼ਾ ਸਾਡੀ Congress ਦੀ ਸਰਕਾਰ ਜਦੋਂ ਖਤਮ ਹੁੰਦੀ ਏ, ਉਸ ਟਾਈਮ ਦੋ ਲੱਖ ਬਹੱਤਰ ਹਜ਼ਾਰ ਦਾ ਕਰਜ਼ਾ ਸੀ। ਇਸ ਟਾਈਮ ਅੱਜ ਦੇ ਦਿਨ ਚਾਰ ਲੱਖ ਬੱਤੀ ਬਾਈ ਹਜ਼ਾਰ ਕਰੋੜ ਦਾ ਹੋ। ਇਸ ਸਾਲ ਦੇ ਐਂਡ ਤੱਕ, ਜਿਹੜਾ ਅਗਲਾ ਸਾਲ ਮਾਰਚ ਤੱਕ, ਇਹ ਤਕਰੀਬਨ ਸਾਢੇ ਚਾਰ ਹੋ ਜਾਣਾ, ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਤਕਰੀਬਨ ਪੰਜ ਤੱਕ ਪਹੁੰਚ ਜਾਣਾ। ਪਚੱਤਰ ਸਾਲਾਂ 'ਚ ਢਾਈ ਲੱਖ ਕਰੋੜ, ਪੰਜਾਂ ਸਾਲਾਂ 'ਚ ਪੰਜ ਲੱਖ ਕਰੋੜ, ਤਾਂ ਤੁਹਾਡੇ ਸਾਹਮਣੇ ਹੀ ਹੈ। ਤੇ ਅਜੇ ਤੇ ਲੋਟਾ ਚਾਲੀ ਹਜ਼ਾਰ ਏਕੜ ਦੀ ਹੋਣੀ ਹੈ। ਜਿਹੜਾ ਸਾਰਿਆਂ ਨਾਲੋਂ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ 'ਚ ਹੋਏਗਾ, ਉਹ ਇਹ kejriwal and co along with Bhagwant Mann ਆ ਕਰਨ ਲੱਗੇ ਨੇ, ਜਿਹੜੀ ਚਾਲੀ ਹਜ਼ਾਰ ਕਿੱਲਾ ਪੈਲੀ, ਚੌਵੀ ਹਜ਼ਾਰ ਤੇ ਕੱਲੀ ਲੁਧਿਆਣੇ 'ਚ ਹੀ। ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ, ਅੰਮ੍ਰਿਤਸਰ ਚਾਰ ਹਜ਼ਾਰ ਹੈ, ਮੋਹਾਲੀ ਦੋ ਹਜ਼ਾਰ। ਸੋ ਅੱਜ ਲਿਸਟ ਆਈ ਹੈ ਬਹੁਤ ਵੱਡੀ ਇੱਕ ਅਖਬਾਰ ਦੇ ਵਿੱਚ, ਚਾਲੀ ਹਜ਼ਾਰ ਏਕੜ ਇਹਨਾਂ ਨੇ ਜਗ੍ਹਾ ਲੈਣੀ, ਉਹਦੇ ਵਿੱਚ ਵੱਡੇ ਪੈਮਾਨੇ ਤੇ ਇਹਨਾਂ ਦਾ ਟੀਚਾ ਚਾਲੀ ਤੋਂ ਪੰਤਾਲੀ ਹਜ਼ਾਰ ਕਰੋੜ ਰੁਪਈਆ ਕੱਢਣ, ਚੋਰੀ ਕਰਕੇ ਭੱਜਣ ਦਾ। ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ Congress ਵੱਲੋਂ ਛੇੜਾਂਗੇ। ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ। ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ, ਉਸ ਤੋਂ ਬਾਅਦ ਡਟ ਕੇ ਮੋਰਚਾ ਲਾਵਾਂਗੇ। ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ, ਬਿਫੋਰ ਇਹ ਭੱਜਣ, ਬੋਰੀ ਬਿਸਤਰਾ ਚੁੱਕ ਕੇ kejriwal ਤੇ ਇਹਦੀ ਪਾਰਟੀ ਸਾਰੀ ਭੱਜੇ, ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ ਪੰਜਾਬ। ਇੰਨੀ ਗੱਲ ਮੈਂ
ਤਾਂ ਇੱਕ ਮੇਰਾ ਲਾਸਟ ਸਵਾਲ ਹੈ ਜੀ, ਤੇ ਇੱਕ ਰਹਿ ਗਿਆ ਜੀ।
ਅਜੇ ਰਹਿ ਗਿਆ ਜੀ।
ਅਹ ਪਹਿਲਾਂ ਤਾਂ aam Aadmi party ਆਪਣੇ ਮੰਤਰੀਆਂ ਨੂੰ ਕਰਪਟ ਦੱਸਦੀ ਹੈ, ਬਾਅਦ ਚ ਕਲੀਨ ਚਿੱਟ ਦੇ ਦਿੰਦੀ ਹੈ, ਜਿਵੇਂ ਸਿੰਗਲਾ ਸਾਹਿਬ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ, ਇਸ ਤੋਂ ਵੱਡਾ ਝੂਠਾ ਇਸ ਭਗਵੰਤ ਤੋਂ ਕੋਈ ਬੰਦਾ ਹੋ ਸਕਦਾ? ਆਪਣੇ ਘਰ ਚੀਫ ਮਿਨਿਸਟਰ ਮੰਤਰੀ ਨੂੰ ਘਰ ਬਿਠਾ ਉੱਥੋਂ ਫੜਾਏ ਪੁਲਿਸ ਨੂੰ। ਜਿਹੜਾ ਵਿਜੇ ਸਿੰਗਲਾ ਸੀ ਹੈਲਥ ਮਿਨਿਸਟਰ, ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ।
ਉਹ ਹੁਣ ਆਪ ਕਿਹਾ ਕਿ ਮੇਰੇ ਕੋਲ ਸੀਡੀ ਪਈ ਹੈ ਇਹਦੀ, ਇਹ ਕਮਿਸ਼ਨ ਲੈਂਦਾ ਰਿਹਾ। ਤੇ ਹੁਣ ਆਪ ਹੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ, ਇਹਦਾ ਰਾਮ ਰੌਲਾ ਬਹੁਤ ਹੈ ਅਖਬਾਰਾਂ ਵਿੱਚ। ਜਦੋਂ ਉਧਰ ਰਾਮ ਰੌਲਾ, ਪ੍ਰੈਸ ਉਧਰ ਬਿਜ਼ੀ ਹੈ, ਇਹਦੇ ਵਿੱਚ ਮੈਂ ਇੱਕ ਦੋਵਾਂ ਨੂੰ, ਇਹਨਾਂ ਚੋਰਾਂ ਨੂੰ ਜਿਹੜੀ ਕਲੀਨ ਚਿੱਟ ਦੇਦਾ, ਜਿਹਦੇ ਚ ਵਿਜੇ ਸਿੰਗਲੇ ਨੂੰ ਦਿੱਤੀ ਗਈ ਆ, ਤੁਹਾਡੇ ਸਰਾਰੀ ਨੂੰ ਦਿੱਤੀ ਗਈ, ਹੁਣ ਫਰਾਰੀ ਦੀ ਵਾਰੀ ਆ। ਜਿੰਨੇ ਹੁਣ ਹੈ ਨੇ, ਇਹਨਾਂ ਨੂੰ ਹੌਲੀ ਹੌਲੀ ਕਲੀਨ ਚਿੱਟਾਂ ਦੇਣਗੇ ਜੀ। ਇਹਨਾਂ ਦੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਮਾਨਦਾਰ ਨੇ, ਬਾਕੀ ਸਾਰੇ ਬੇਈਮਾਨ ਨੇ। ਆਹੀ ਸਾਰੀ ਇੱਕ ਖੇਡ ਹੈ ਜੀ। ਟੋਟਲ ਫਰਾਡ ਜਮਾਤ ਹੈ, ਝੂਠੀ ਜਮਾਤ ਹੈ। ਆ ਤੁਹਾਡੇ ਸਾਹਮਣੇ ਹੈ। ਕੋਈ ਡਰੱਗਸ ਅਜੇ ਤੱਕ, ਮੈਂ ਤੇ ਅੱਗੇ ਕਈ ਵਾਰ ਕਿਹਾ ਤੇ ਹੁਣ ਫੇਰ ਕਹਿਣਾ ਚਾਹੁੰਦਾ, ਉਹ ਸਾਢੇ ਤਿੰਨਾਂ ਸਾਲਾਂ ਤੇ kejriwal ਸਾਹਿਬ, ਤੁਹਾਡੇ ਕੋਲ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੇ punjab ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਕਰੋਗੇ?
ਇਹੀ ਸਵਾਲ ਸੀ ਮੇਰਾ, ਉਧਰ ਨਸ਼ਾ, ਉਧਰ ਨੂੰ ਤੁਸੀਂ ਕਿਵੇਂ ਲੈ ਗਏ?
ਵੇਖਣਾ ਇਹਦੇ 'ਚ ਕੀ ਹੈ? ਤੁਸੀਂ ਵੇਖੋ, ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ, Heart of Punjab is Moga. ਕੋਈ ਭਰਾ ਮੇਰਾ ਬਾਂਹ ਖੜੀ ਕਰਕੇ ਪ੍ਰੈਸ ਰਿਪੋਰਟਰ ਦੱਸੇ, ਕੋਈ ਫਰਕ ਪਿਆ ਜੀ? ਇਹ ਕਾਨੇ ਦਾ ਦੱਸੋ ਜੀ, ਕਿਉਂਕਿ ਇਹਨਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ। punjab punjab ਪੁਲਿਸ ਇਹਨਾਂ ਲੋਕਾਂ ਦੀ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ ਸਰ। ਇਹ ਕਿੱਥੋਂ ਓਵਰ ਹੋਣਾ ਜੀ? ਇਹ ਓਵਰ ਹੋਣਗੇ ਤੇ ਫਿਰ ਓਵਰ ਹੋਏਗਾ। Thank you.
Press conference ਤੁਸੀਂ ਦੇਖੀ ਹੈ, ਬਹੁਤ ਹੀ ਗੰਭੀਰ ਦੋਸ਼ ਸਰਦਾਰ Partap Singh Bajwa ਹੋਰਾਂ ਨੇ aam Aadmi party ਤੇ ਲਗਾਏ ਨੇ ਔਰ ਜੋ ਉਹਨਾਂ ਨੇ ਦੋਸ਼ ਲਗਾਏ ਨੇ ਜਾਂ ਜੋ ਪ੍ਰੈਸ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ, ਉਹ ਵਿਰੋਧੀ ਧਿਰ ਦੇ ਸਾਰੇ ਹੀ ਨੇਤਾਵਾਂ ਕੋਲ ਪਹੁੰਚ ਚੁੱਕੇ ਹੋਣਗੇ। ਹੁਣ ਵਿਰੋਧੀ ਧਿਰ ਉਹਨਾਂ ਵੱਲੋਂ ਲਗਾਏ ਇਲਜ਼ਾਮਾਂ ਦਾ ਜਵਾਬ ਕੀ ਦਿੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਕਿਸ ਕਰਵਟ ਬੈਠਦੀ ਹੈ, ਇਹ ਅਸੀਂ ਦੇਖਾਂਗੇ। ਔਰ ਜਿਵੇਂ ਹੀ ਵਿਰੋਧੀ ਪਾਰਟੀ ਉਹਨਾਂ ਦੇ ਉੱਤੇ ਕੋਈ ਖਾਸ ਇਲਜ਼ਾਮਾਂ ਦੀ ਲੜੀ ਝੜੀ ਲਗਾਉਂਦੀ ਹੈ ਜਾਂ Partap Singh Bajwa ਦੇ ਸਵਾਲਾਂ ਦੇ ਉਹ ਜਵਾਬ ਦਿੰਦੀ ਹੈ, ਦੋਸ਼ਾਂ ਦੇ ਜਵਾਬ ਦਿੰਦੀ ਹੈ, ਤੁਹਾਡੀ ਨਜ਼ਰ ਕਰਾਂਗੇ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ, ਦੇਖਦੇ ਰਹੋ Star Asia.